ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ ਤੇ ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਭਾਰਤੀ ਏਕਤਾ ਸਿੱਧੂਪੁਰ ਦਾ ਵੱਡੀ ਕਾਲ ਸੀਗੀ ਕਿ ਟਰੈਕਟਰ ਮਾਰਚ ਕਰਨ ਕਰਦੇ ਜਾ ਰਹੇ ਹੈਗੇ ਤੇ ਅੱਜ ਇਹ ਟਰੈਕਟਰ ਮਾਰਚ ਡੇਹਲੋਂ ਤੋਂ ਸ਼ੁਰੂ ਹੋ ਗਿਆ। ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਣ ਲਈ ਤਿਆਰ ਆ ਕਿ ਤੇ ਡੇਹਲੋਂ ਤੋਂ ਸ਼ੁਰੂ ਹੋ ਗਿਆ ਬਾਗਾ ਕਾਫਲਾ, ਦੇਖ ਸਕਦੇ ਹੋ ਤੁਸੀਂ ਟਰੈਕਟਰ ਦੇ ਨਾਲ ਵੱਡੇ ਆਗੂ ਜਿਹੜੇ ਸਾਰੇ ਨਾਲ ਨੇਗੇ ਕਾਫਲੇ ਦੇ ਨਾਲ ਅੱਡੋ ਅੱਡ ਆਪਦੇ ਸਾਧਨਾਂ ਦੇ, ਮੋਟਰਸਾਈਕਲ, ਟਰੈਕਟਰਾਂ ਦੇ ਸਾਰਿਆਂ ਦੇ ਉੱਤੇ ਤੁਰੇ ਹੋਏ ਨੇਗੇ। ਸਾਰਿਆਂ ਦੇ ਵਿੱਚ ਦੇਖ ਸਕਦੇ ਹੋ ਵੀ ਤੁਸੀਂ ਕਾਫਲੇ ਦੇ ਨਾਲ ਵੱਡਾ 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 ਕਾਫਲਾ ਵਾ, ਦੇਖ ਸਕਦੇ ਹੋ ਕਿ ਅਨੇਕਾਂ ਟਰੈਕਟਰ ਅੱਡੋ ਅੱਡ ਪਿੰਡਾਂ ਦੇ ਵਿੱਚ ਹੁੰਦਾ ਵਾ। ਟਰੈਕਟਰਾਂ ਦੀ ਗਿਣਤੀ ਨਹੀਂ ਹੋ ਸਕਦੀ ਹੈਗੀ ਵੀ ਇੰਨੇ ਟਰੈਕਟਰ ਤੁਰੇ ਹੋਏ ਨੇਗੇ ਨਾਲ, ਗਿਣਤੀ ਤੋਂ ਬਾਹਰ ਹੋਏ ਪਏ ਨੇਗੇ ਟਰੈਕਟਰ। ਬਹੁਤ ਭਾਰੀ ਇਕੱਠ ਦੇ ਸ਼ਾਂਤਮਈ ਕਹੇ ਜਿਹੜਾ ਮਾਰਚ ਹੈਗਾ ਕੱਢਿਆ ਜਾ ਰਿਹਾ ਵਗਾ, ਬਿਲਕੁਲ ਸ਼ਾਂਤਮਈ ਇਹ ਮਾਰਚ ਕੱਢਿਆ ਜਾ ਰਿਹਾ ਵਗਾ। ਟਰੈਕਟਰ ਸਮਝ ਲਓ ਵੀ ਢਾਈ ਤੋਂ ਤਿੰਨ ਕਿਲੋਮੀਟਰ ਦੇ ਵਿੱਚ ਟਰੈਕਟਰ ਤੁਰੇ ਜਾਂਦੇ ਨੇਗੇ। ਜਿਹੜੇ ਟਰੈਕਟਰ ਨੇਗੇ ਢਾਈ ਤੋਂ ਤਿੰਨ ਕਿਲੋਮੀਟਰ ਦੇ ਵਿੱਚ ਤੁਰੇ ਜਾਂਦੇ ਨੇਗੇ। ਟਰੈਕਟਰ ਤੁਰਦਿਆਂ ਦੇ ਨਾਲ ਨਾਲ ਤੇ ਕਿਸਾਨ ਵੀ ਜੈਕਾਰੇ ਲਾਉਂਦੇ, ਸਿੱਧੂਪੁਰ ਏਕਤਾ ਜੈਕਾਰੇ ਲਾਉਂਦੇ ਜਾਂਦੇ ਨੇਗੇ। ਕਿਸਾਨ ਵੀ ਮੂਹਰੇ ਮੂਹਰੇ ਜੈਕਾਰੇ ਲਾਉਂਦੇ ਜਾਂਦੇ ਨੇ ਕਿਸਾਨ।
ਟਰੈਕਟਰ ਮਾਰਚ ਆ ਪੂਰੇ ਦੇਸ਼ ਭਰ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਵੱਲੋਂ ਕੀਤਾ ਜਾ ਰਿਹਾ, ਕਿਉਂਕਿ ਲਗਾਤਾਰ ਤੇਰਾਂ ਫਰਵਰੀ ਤੋਂ ਅਸੀਂ ਉਹ ਚਾਹੇ ਸਿੰਘੂ ਬੈਰੀਅਰ ਹੋਵੇ, ਚਾਹੇ ਉਹ ਖਨੌਰੀ ਦਾ ਬੈਰੀਅਰ ਹੋਵੇ, ਉੱਥੇ ਲਗਾਤਾਰ ਬੈਠੇ ਆ।
ਇਹ ਕਿਸਾਨ ਆਗੂ ਨੇਗੇ ਸਿੱਧੂਪੁਰ ਦੇ, ਜੋ ਕਿ ਮੂਹਰੇ ਹੋ ਕੇ ਇੱਕ ਦਾਇਰੇ ਦੇ ਨਾਲ ਕਹਿ ਸਕਦੇ ਨੇ ਕਿ ਵੀ ਦਾਇਰੇ ਦੇ ਇੱਕ ਦੇ ਵਿੱਚ ਚੱਲਦੇ ਤੁਰੋ। ਤੇ ਨਾਲ ਦੀ ਨਾਲ ਦੇਖ ਸਕਦੇ ਹੋ ਕਿ ਤੁਸੀਂ ਟਰੈਕਟਰ ਲਾਈਵ ਤਸਵੀਰਾਂ ਚੱਲਦੀਆਂ ਨੇ ਸਿੱਧੀਆਂ ਲਾਈਵ ਤਸਵੀਰਾਂ ਦੇ ਕਿ ਸਿੰਘ ਗੁਰਮੁਖ ਦੇ ਤੁਸੀਂ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ।
ਔਰ ਸਾਨੂੰ ਉੱਥੇ ਜਿਹੜਾ ਅੱਜ ਦਿੱਲੀ ਬਾਰਡਰ ਦੇ ਉੱਤੇ ਹਰਿਆਣੇ ਦੀ ਸਰਕਾਰ ਨੇ ਬਹੁਤ ਵੱਡਾ ਉੱਥੇ ਬੈਰੀਕੇਡਿੰਗ ਕਰਕੇ ਰੋਕਿਆ ਗਿਆ।
ਤੇ ਇਹ ਡੇਹਲੋਂ ਚੌਂਕ ਦੇ ਵਿੱਚ ਹੁਣ ਖੜੇ ਨੇਗੇ, ਡੇਹਲੋਂ ਚੌਂਕ ਦੇ ਵਿੱਚ ਇੱਥੇ ਚੱਲਦਾ ਵਗਾ ਟਰੈਕਟਰ।
ਜਿਹੜੀ ਮੋਦੀ ਸਰਕਾਰ ਪਹਿਲਾਂ ਉਹ ਹੱਕ ਸਾਡੇ ਮੰਨੀ ਸੀ, ਉਹ ਮੰਗਾਂ ਨੂੰ ਲਾਗੂ ਕਰਾਉਣ ਦੀ ਖਾਤਰ ਦੁਬਾਰਾ ਦਿੱਲੀ ਜਾ ਰਹੇ ਸੀਗੇ, ਸਾਨੂੰ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਰੋਕਿਆ ਗਿਆ। ਅਸੀਂ ਆਪਣੇ ਉਹਨਾਂ ਹੱਕੀ ਮੰਗਾਂ ਦੀ ਖਾਤਰ ਅੱਜ ਪੂਰੇ ਦੇਸ਼ ਭਰ ਦੇ ਵਿੱਚ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ। ਉਹ ਮੋਦੀ ਸਰਕਾਰ ਨੂੰ ਦੱਸਿਆ ਜਾ ਰਿਹਾ ਵੀ ਆਪਣੇ ਹੱਕਾਂ ਦੀ ਖਾਤਰ ਅਸੀਂ ਜੇ ਸਾਲ ਭਰ ਦਿੱਲੀ ਦੀਆਂ ਬਰੂਹਾਂ ਤੇ ਬਹਿ ਸਕਦੇ ਆ, ਤਾਂ ਪੰਜਾਬ ਦੇ ਬਾਰਡਰ ਤਾਂ ਸਾਡਾ ਆਪਣਾ ਘਰ ਨੇ। ਅਸੀਂ ਲਗਾਤਾਰ ਜਿੰਨਾ ਚਿਰ ਮਰਜ਼ੀ ਬੈਠਣਾ ਪਵੇ, ਆਪਣੇ ਹੱਕ ਲਏ ਬਗੈਰ ਨਹੀਂ ਉੱਠਾਂਗੇ। ਜਿਹੜੀ ਸਾਡੀ ਮੇਨ ਲੜਾਈ ਆ, ਐਮਐਸਪੀ ਕਾਨੂੰਨੀ ਕਾਨੂੰਨੀ ਅਤੇ ਐਮਐਸਪੀ ਗਰੰਟੀ ਕਾਨੂੰਨ ਬਣਾਇਆ ਜਾਵੇ। ਇੱਥੋਂ ਆਪਣਾ ਜਿਹੜਾ ਰੋਸ ਮਾਰਚ ਆ ਟਰੈਕਟਰਾਂ ਦਾ, ਉਹ ਸ਼ੁਰੂ ਕਰੂਗੀ ਇਹ ਚਾਬੀਆਂ ਫੂਕ ਕੇ। ਬਕਾਇਦਾ ਇਹ ਚੌਂਕ ਦੇ ਵਿੱਚ ਅੱਜ ਇਹ ਜਿਹੜੇ ਕਾਨੂੰਨ ਲੈ ਕੇ ਆਈ ਆ ਐਨਬੀਸੀ, ਐਨਬੀਬੀਸੀ ਜਾਂ ਐਨਏਬੀਓ, ਉਹ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਇੱਥੋਂ ਸਾਡਾ ਜਿਹੜਾ ਕਾਫਲਾ ਅੱਗੇ ਵਧਾਇਆ ਜਾਊਗਾ। ਜਿਹੜੀ ਇਹ ਪੰਦਰਾਂ ਗੱਲ ਪੰਦਰਾਂ ਅਗਸਤ ਦੀ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਆ, ਪਰ ਭਰਾਵੋ ਤੁਸੀਂ ਸਾਰੇ ਜਾਣਦੇ ਹੋ ਵੀ ਅਸੀਂ ਆਜ਼ਾਦ ਨਹੀਂ ਹੈਗੇ, ਕਿਉਂਕਿ ਆਜ਼ਾਦ ਤਾਂ ਅਸੀਂ ਤਾਂ ਹੁੰਦੇ ਜੇ ਸਾਡੇ ਸਾਨੂੰ ਦਿੱਲੀ ਜਾਣ ਦਿੱਤਾ ਜਾਂਦਾ। ਦਿੱਲੀ ਸਾਨੂੰ ਜਾਣ ਨਹੀਂ ਦਿੱਤਾ। ਅਸੀਂ ਉਹੀ ਨਾਗਰਿਕ ਆ, ਅਸੀਂ ਉਹ ਕਿਸਾਨ ਆ ਜਿਹੜੇ ਦੇਸ਼ ਭਰਦਾ ਪੇਟ ਭਰਦੇ ਆ, ਆਪਣੇ ਆਪਣੀ ਕਮਾਈ ਕਰਦੇ ਆ। ਉਹ ਲੋਕ ਬਹਿ ਕੇ ਉੱਤੇ, ਪਰ ਪੇਟ ਅਸੀਂ ਭਰਦੇ ਆ। ਆਪਣੇ ਹੱਕਾਂ ਦੀ ਖਾਤਰ ਅਸੀਂ ਦਿੱਲੀ ਜਾ ਰਹੇ ਸੀਗੇ, ਸਾਨੂੰ ਬਕਾਇਦਾ ਬਾਰਡਰਾਂ ਦੇ ਉੱਤੇ ਰੋਕ ਕੇ ਸਾਡੇ ਤੇ ਉਹ ਤਸ਼ੱਦਦ ਕੀਤਾ ਗਿਆ, ਸਾਡੇ ਤੇ ਗੋਲੀਆਂ ਚਲਾਈਆਂ ਗਈਆਂ, ਅੱਥਰੂ ਗੈਸ ਦੇ ਗੋਲੇ ਵਹਾਏ ਗਏ, ਜਿਨ੍ਹਾਂ ਦੇ ਵਿੱਚ ਇੱਕੀ ਸਾਲਾਂ ਦਾ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਬੱਲੋ, ਜਿਹਦੇ ਵਿੱਚ ਹਰਿਆਣਾ ਸਰਕਾਰ, ਹਰਿਆਣਾ ਦੀ ਪੁਲਿਸ ਨੇ ਸਿਰ ਦੇ ਵਿੱਚ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ। ਉਸ ਨੌਜਵਾਨ ਦਾ ਅਸੀਂ ਸਵਾਲ ਪੁੱਛਣਾ ਚਾਹੁੰਦੇ ਹਾਂ ਵੀ ਇਹ ਆਜ਼ਾਦੀ ਆ? ਹੱਕ ਮੰਗਣ ਗਿਆਂ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ, ਇਹ ਆਜ਼ਾਦੀ ਆ? ਇਹਨੂੰ ਬਕਾਇਦਾ ਦੱਸੋ, ਆਜ਼ਾਦੀ ਆ? ਅਸੀਂ ਇਹਦੀ ਵਿਰੋਧਤਾ ਕਰਦੇ ਹਾਂ। ਜਿਹੜੇ ਤੁਹਾਡੇ ਜਮਹੂਰੀ ਹੱਕ ਖੋਹਣ ਦੀ ਖਾਤਰ ਇਹ ਨਵੇਂ ਕਾਨੂੰਨ ਲੈ ਕੇ ਆਈ ਆ, ਅਸੀਂ ਇਹਦੀ ਵੀ ਵਿਰੋਧਤਾ ਕਰਦੇ ਹਾਂ। ਅੱਜ ਇਹਨਾਂ ਦੀ ਵਿਰੋਧਤਾ ਦੇ ਵਿੱਚ ਅਸੀਂ ਇੱਥੇ ਕਾਪੀਆਂ ਸਾੜ ਕੇ ਆਪਣਾ ਜਿਹੜਾ ਕਾਫਲਾ ਉਹ ਅੱਗੇ ਵਧਾਵਾਂਗੇ।
ਰਵਨੀਤ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਵਨੀਤ ਬਿੱਟੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਉੱਥੇ ਰੋਕ ਲਿਆ ਗਿਆ, ਉੱਥੇ ਰੋਕ ਕੇ ਪੁਲਿਸ ਨੇ ਧੱਕਾ ਕੀਤਾ, ਜਿਹਦੇ ਵਿੱਚ ਕਿੰਨਾ ਚਿਰ ਸਾਨੂੰ ਉੱਥੋਂ ਖੇਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਬਾਨੀ ਅਡਾਨੀ ਦੀ ਰਵੇਖੇਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। BKU ਏਕਤਾ sidhupur ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। BKU ਏਕਤਾ sidhupur ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਕਾਫਲਾ ਡੇਹਲੋਂ ਤੋਂ ਬਾਹਰ ਨਿਕਲਿਆ ਵਾਗਾ, ਕਾਫਲਾ ਡੇਹਲੋਂ ਤੋਂ ਬਾਹਰ ਆ, ਦੇਖ ਸਕਦੇ ਹੋ ਤੁਸੀਂ। ਹੁਣ ਤੁਹਾਨੂੰ ਤਕਰੀਬਨ ਪੂਰਾ।